ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾੜਕੂ ਸੰਘਰਸ਼ ਦੀ ਸਾਖੀ ਭਾਗ ਦੂਜਾ, ਸਾਧਨ ਸਬੱਬ ਸਿਦਕ ਅਤੇ ਸ਼ਹਾਦਤ। ਲੇਖਕ ਭਾਈ ਦਲਜੀਤ ਸਿੰਘ, ਆਵਾਜ਼ ਜਸਵਿੰਦਰ। ਮੁੱਢਲੀ ਬੇਨਤੀ। ਬਹੁਤ ਸਾਰੇ ਹੋਰ ਨੌਜਵਾਨਾਂ ਵਾਂਗ ਜਦੋਂ ਪੰਥਕ ਰੂਪ ਵਿੱਚ ਸਾਨੂੰ ਸੁਰਤ ਆਈ ਤਾਂ ਅਸੀਂ ਆਪਣੇ ਆਪ ਨੂੰ ਜੰਗ ਦੇ ਵਿਚਕਾਰ ਵੇਖਿਆ। ਸਾਡੀ ਆਪਣੇ ਆਪ ਨਾਲ ਤੇ ਪੰਥ ਨਾਲ ਪਛਾਣ ਦਾ ਇਹੋ ਅਸਲੀ ਵੇਲਾ ਸੀ। ਸਭ ਇੱਕ ਦੂਜੇ ਲਈ ਅਣਜਾਣ ਹੁੰਦੇ ਹੋਏ ਵੀ ਇੱਕ ਵੱਡੀ ਸਾਂਝ ਨਾਲ ਜੁੜੇ ਅਤੇ ਪਰੋਏ ਹੋਏ ਸਾਂ। ਇਹ ਸਾਂਝ ਵਿਰਸੇ ਦੀ ਸੀ ਤੇ ਗੁਰੂ ਦੇ ਨਾਂ ਦੀ ਸੀ, ਜਿਸ ਨੇ ਦੁਨੀਆ ਦੀ ਧੁੰਦ ਗੁਬਾਰ ਵਿੱਚ ਚਿਰਾਂ ਤੋਂ ਭੁੱਲੇ ਵਿਛੜਿਆਂ ਨੂੰ ਸਭ ਪਰਦੇ ਲਾਹ ਕੇ ਇਕੱਠੇ ਤੇ ਇੱਕਮਿੱਕ ਕਰ ਦਿੱਤਾ ਸੀ। ਕਿਸੇ ਨੇ ਜੰਗ ਵਿੱਚ ਮੂਹਰੇ ਹੋ ਕੇ ਸੇਵਾ ਕਰਨੀ ਸੀ ਤੇ ਕਿਸੇ ਨੇ ਪਿੱਛੇ ਰਹਿ ਕੇ ਵੱਡੇ ਸਬਰ ਵਿੱਚ ਸਭ ਕੁਝ ਜਰਨਾ ਸੀ। ਇਹ ਕੋਈ ਸਰਕਾਰਾਂ ਵਾਂਗ ਸੋਚੀ ਸਮਝੀ ਵਿਉਂਤ ਨਹੀਂ ਸੀ, ਸਭ ਕੁਝ ਆਪਣੇ ਆਪ ਹੋ ਗਿਆ ਸੀ। ਰਾਜਸੀ ਸੱਤਾ ਲਈ ਗੁਰੀਲਾ ਜੰਗ ਅਤੇ ਧਰਮ ਵਿੱਚ ਜੰਗ ਦਾ ਜੰਗ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਭਾਵੇਂ ਹਥਿਆਰ, ਪੈਸੇ ਅਤੇ ਹਕੂਮਤ ਦੇ ਸੁਭਾਅ ਉਹੀ ਰਹਿੰਦੇ ਹਨ। ਅਸੀਂ ਦੁਸ਼ਮਣ ਦੇ ਥਾਂ-ਥਾਂ ਵਿਛਾਏ ਜਾਲਾਂ ਵਿੱਚੋਂ ਕਿਵੇਂ ਬਚਦੇ ਰਹੇ, ਦੁਸ਼ਮਣ ਸਾਡੀਆਂ ਘਾਤਾਂ ਵਿੱਚੋਂ ਵਾਰ-ਵਾਰ ਕਿਵੇਂ ਸਾਫ਼ ਬਚਦੇ ਰਹੇ ਅਤੇ ਤਸੀਹੇਖਾਨਿਆਂ ਵਿੱਚ ਸਿੰਘ ਕਿਵੇਂ ਸਿਦਕ ਨਿਭਾ ਕੇ ਇਤਿਹਾਸ ਨੂੰ ਦੁਹਰਾਉਂਦੇ ਰਹੇ, ਇਹ ਸਾਰੇ ਕੁਝ ਨੂੰ ਸਾਂਝੇ ਪੰਥਕ ਅਹਿਸਾਸ ਅਤੇ ਗੁਰੂ ਉੱਤੇ ਸਿਦਕ ਭਰੋਸੇ ਬਿਨਾਂ ਨਾ ਹੀ ਸਿਰਜਿਆ ਜਾ ਸਕਦਾ ਸੀ ਅਤੇ ਨਾ ਹੀ ਸਮਝਿਆ ਜਾ ਸਕਦਾ ਹੈ। ਇਸ ਦੀ ਪੂਰੀ ਸਮਝ ਤਾਂ ਇਸ ਦਾ ਹਿੱਸਾ ਹੋਣ ਵਾਲਿਆਂ ਨੂੰ ਵੀ ਨਹੀਂ ਹੋ ਸਕਦੀ। ਹੱਡੀਂ ਹੰਢਾਏ ਬੀਤੇ ਅਤੇ ਵੇਖੇ ਦੀਆਂ ਵੀ ਬਹੁਤ ਸੀਮਾਵਾਂ ਹਨ। ਇਸ ਕਰਕੇ ਇਸ ਦੀ ਪੂਰੀ ਥਾਹ ਹੋਣ ਦਾ ਦਾਅਵਾ ਨਹੀਂ ਹੋ ਸਕਦਾ। ਬਸ ਇੱਕ ਗਵਾਹੀ ਹੋ ਸਕਦੀ ਹੈ, ਪਰ ਉਹ ਵੀ ਉਸੇ ਅਵਸਥਾ ਦੇ ਅਹਿਸਾਸ ਨਾਲ ਜਿਸ ਪੱਧਰ ਉੱਤੇ ਇਹ ਜੰਗ ਲੜੀ ਗਈ। ਸੰਘਰਸ਼ ਦਾ ਬਹੁਤ ਵੱਡਾ ਹਿੱਸਾ ਆਪੋ ਆਪਣਾ ਫਰਜ਼ ਨਿਭਾਉਂਦਿਆਂ ਬੇਨਾਮ ਅਤੇ ਅਣਜਾਣੇ ਰੂਪ ਵਿੱਚ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਿਆ, ਜਿਸ ਬਾਰੇ ਸੀਮਤ ਜਿਹਾ ਜ਼ਿਕਰ ਪਹਿਲੀ ਕਿਤਾਬ ਵਿੱਚ ਕੀਤਾ ਗਿਆ ਹੈ। ਪਰ ਛੁਪੇ ਰਹਿਣ ਦਾ ਮੌਕਾ ਸਭ ਦੇ ਹਿੱਸੇ ਨਹੀਂ ਆਇਆ। ਅਨੇਕਾਂ ਸਿੰਘਾਂ ਦੇ ਨਾਂ ਭਾਵੇਂ ਉਹਨਾਂ ਨੇ ਕਦੇ ਏਦਾਂ ਚਾਹਿਆ ਨਹੀਂ ਸੀ, ਵਕਤੀ ਹਕੂਮਤ ਦੇ ਖਾਤਿਆਂ ਵਿੱਚ ਕੋਈ ਘੱਟ ਤੇ ਕੋਈ ਵੱਧ ਕੇ ਚਰਚਿਤ ਹੋਏ ਹਨ। ਸਿਦਕਾਂ ਦੇ ਨਕਸ਼ ਵਾਲੇ ਭਾਗ ਵਿੱਚ ਉਹਨਾਂ ਬਾਰੇ ਗੱਲ ਤੋਰੀ ਗਈ ਹੈ, ਜੋ ਅੱਗੇ ਵੀ ਜਾਰੀ ਰਹੇਗੀ। ਇੱਥੇ ਕੋਈ ਤਰਤੀਬ ਨਹੀਂ ਸੀ, ਜੋ ਚੇਤੇ ਵਿੱਚ ਆਇਆ ਉਸ ਬਾਰੇ ਜਿੰਨਾ ਕੁ ਗਿਆਨ ਸੀ ਉਹ ਲਿਖ ਦਿੱਤਾ। ਉਹਨਾਂ ਦੇ ਉਜਵਲ ਜੀਵਨ ਬਾਬਤ ਇਹ ਇੱਕ ਝਲਕ ਮਾਤਰ ਹੀ ਹੈ, ਹੋਰਨਾਂ ਨੂੰ ਉਹਨਾਂ ਬਾਰੇ ਜ਼ਿਆਦਾ ਗਿਆਨ ਹੋ ਸਕਦਾ ਹੈ। ਸ਼ਹਾਦਤ ਵਾਲੇ ਭਾਗ ਵਿੱਚ ਜਿਨ੍ਹਾਂ ਸਿੰਘਾਂ ਦਾ ਜ਼ਿਕਰ ਆਇਆ ਹੈ, ਇੱਥੇ ਗੱਲ ਸਿਰਫ ਉਹਨਾਂ ਦੀ ਸ਼ਹਾਦਤ ਬਾਰੇ ਹੀ ਕੀਤੀ ਹੈ। ਉਹਨਾਂ ਬਾਰੇ ਹੋਰ ਗੱਲਬਾਤ ਅਗਲੀ ਕਿਤਾਬ ਵਿੱਚ ਕਰਾਂਗੇ। ਮਨੁੱਖੀ ਸੂਝ ਦੀਆਂ ਸੀਮਾਵਾਂ ਕਰਕੇ ਅਤੇ ਗੁਰੀਲਾ ਜੰਗ ਦੇ ਸੁਭਾਅ ਬਾਰੇ ਜਾਣਕਾਰੀ ਵਿੱਚ ਘਾਟ ਜਾਂ ਫਰਕ ਰਹਿ ਜਾਣਾ ਸੰਭਵ ਹੈ। ਇਹ ਦਾਅਵਾ ਨਹੀਂ, ਸਗੋਂ ਇਹ ਫਰਜ਼ ਦੀ ਪੂਰਤੀ ਦਾ ਅਮਲ ਹੈ, ਜੋ ਗੁਰੂ ਦੀ ਮਿਹਰ ਅਤੇ ਸੰਗਤ ਦੀ ਅਸੀਸ ਨਾਲ ਹੋਰ ਬਿਹਤਰ ਕਰਨ ਦੀ ਸਦਾ ਆਸ ਹੈ। ਭਾਗ ਪਹਿਲਾ, ਸਾਧਨ, ਸ਼ਸਤਰ ਅਤੇ ਸਿੱਖ। ਹਥਿਆਰਾਂ ਦਾ ਮੁੱਖ ਮਨੁੱਖ ਨਾਲ ਆਦਿ ਕਾਲ ਦਾ ਰਿਸ਼ਤਾ ਹੈ। ਐਡੀ ਲੰਮੀ ਸਾਂਝ ਹੋਰ ਦੌਰਾਨ ਦੋਹਾਂ ਨੇ ਇੱਕ ਦੂਜੇ ਉੱਤੇ ਅਸਰ ਪਾਇਆ ਹੈ। ਇਹ ਅਸਰ ਅੰਦਾਜ਼ ਦਾ ਸਫ਼ਰ ਹੁਣ ਵੀ ਜਾਰੀ ਹੈ। ਹਥਿਆਰ ਬਚਾਉਂਦਾ ਵੀ ਹੈ ਅਤੇ ਮਾਰਦਾ ਵੀ ਹੈ। ਇਹ ਕਿਰਪਾ ਦਾ ਹਿੱਸਾ ਵੀ ਬਣਦਾ ਹੈ ਤੇ ਜ਼ੁਲਮ ਦਾ ਵੀ। ਇਸ ਦੀ ਵਰਤੋਂ ਨਾਲ ਹੀ ਸੱਤਾ ਅਤੇ ਰਾਜ ਸਥਾਪਿਤ ਹੁੰਦੇ ਹਨ ਗੁਰਮਤਿ ਵਿੱਚ ਹਥਿਆਰ ਰੱਖਣ ਲਈ ਉਸ ਹਾਲਤ ਵਿੱਚ ਹੀ ਚੁੱਕੇ ਜਾਂਦੇ ਹਨ ਜਦੋਂ ਹੋਰ ਸਾਰੇ ਹੀਲੇ ਖਤਮ ਹੋ ਜਾਣ। ਜਰਵਾਣੇ ਦੀ ਭੱਖਿਆ ਅਤੇ ਗਰੀਬ ਦੀ ਰੱਖਿਆ ਇਹਨਾਂ ਦਾ ਕਾਰਜ ਹੈ। ਸਿੱਖ ਦੀ ਕਿਰਪਾਨ ਜ਼ੁਲਮ ਨੂੰ ਰੋਕਦੀ ਹੈ ਤੇ ਧਰਤੀ ਤੇ ਕਿਰਪਾ ਵਰਤਾਉਂਦੀ ਹੈ। ਗੁਰਮਤਿ ਵਿੱਚ ਸ਼ਸਤਰ ਕਿਰਪਾਨ ਉਹੀ ਚੁੱਕ ਸਕਦਾ ਹੈ ਜੋ ਇਸ ਨੂੰ ਚੁੱਕਣ ਦੇ ਕਾਬਲ ਹੋਇਆ ਹੋਵੇ। ਇਹ ਸੰਤ ਸਿਪਾਹੀ ਦੀ ਨਿਸ਼ਾਨੀ ਹੈ। ਹਥਿਆਰ ਆਪ ਨਿਰਲੇਪ ਹੈ। ਇਹ ਜਿਹੋ ਜਿਹੇ ਬੰਦੇ ਕੋਲ ਜਾਂਦਾ ਹੈ, ਉਹੋ ਜਿਹੀ ਦਾਸਤਾਨ ਲਿਖ ਦਿੰਦਾ ਹੈ। ਹਥਿਆਰਾਂ ਦੀ ਵਰਤੋਂ ਕੁਵਰਤੋਂ ਦਾ ਜਿੰਨਾ ਡੂੰਘਾ ਅਹਿਸਾਸ ਸਾਨੂੰ ਹੋਇਆ ਹੈ, ਉਸ ਤੋਂ ਇਹੋ ਤੱਤ ਕੱਢੀਦਾ ਹੈ ਕਿ ਹਥਿਆਰ ਬਹੁਤ ਹੀ ਅਹਿਮ ਅਤੇ ਖਤਰਨਾਕ ਸ਼ੈ ਹੈ। ਇਸ ਨੂੰ ਸਮਝਣਾ, ਸੰਭਾਲਣਾ ਅਤੇ ਵਰਤਣਾ ਕਿਸੇ ਵੀ ਸਮਾਜ ਦੀ ਹੋਣੀ ਨੂੰ ਤੈਅ ਕਰ ਦਿੰਦਾ ਹੈ। ਸਿੱਖਾਂ ਦਾ ਹਥਿਆਰਾਂ ਨਾਲ ਕੋਈ ਖਾਸ ਹੀ ਰਿਸ਼ਤਾ ਹੈ। ਸ਼ਾਇਦ ਬਹੁਤੀਆਂ ਜੰਗਜੂ ਨਸਲਾਂ ਦਾ ਵੀ ਇਹੋ ਹੀ ਹਾਲ ਹੈ। ਜਦੋਂ ਕੋਈ ਨੌਜਵਾਨ ਕਿਰਪਾਨ ਜਾਂ ਬਰਛੇ ਦੀ ਫੌਲਾਦੀ ਚਮਕ ਦੇਖਦਾ ਹੈ ਜਾਂ ਇਹ ਫਿਰ ਪਿਸਤੌਲ ਬੰਦੂਕ ਦੇ ਫੌਲਾਦ ਨੂੰ ਛੂੰਹਦਾ ਹੈ, ਤਾਂ ਉਹਦੇ ਅੰਦਰ ਬਹੁਤ ਜ਼ੋਰਾਵਰ ਬਦਲਾਅ ਆਉਂਦੇ ਹਨ। ਉਹਦੀਆਂ ਅੱਖਾਂ ਵਿੱਚ ਇੱਕ ਚਮਕ ਅਤੇ ਦਿਲ ਦੇ ਕਿਸੇ ਡੂੰਘੇ ਕੋਨੇ ਵਿੱਚ ਇੱਕ ਚਾਉ ਉਮੜਦਾ ਹੈ। ਉਹ ਆਪ ਭਾਵੇਂ ਇਹ ਬਦਲਾਅ ਦੀ ਪਹਿਚਾਣ ਨਾ ਕਰ ਸਕੇ, ਪਰ ਇਹਨਾਂ ਬਿਜਲੀ ਤਰੰਗਾਂ ਨਾਲ ਉਹਦਾ ਸਾਰਾ ਆਪਾ ਤਰੰਗਤ ਹੋ ਜਾਂਦਾ ਹੈ। ਇਹ ਇਸ ਕਰਕੇ ਹੈ ਕਿ ਸਾਡਾ ਪਿਛੋਕੜ ਜੰਗਜੂ ਹੈ, ਜਾਂ ਇਹਦਾ ਗੁਰੂ ਸਾਹਿਬ ਵੱਲੋਂ ਬਖਸ਼ੇ ਅੰਮ੍ਰਿਤ ਨਾਲ ਸੰਬੰਧ ਹੈ, ਜਿਸ ਵਿੱਚ ਉਹਨਾਂ ਨੇ ਆਪ ਖੰਡਾ ਫੇਰਿਆ ਸੀ। ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਕੀਤੀ ਸ੍ਰੀ ਸਾਹਿਬ ਸਾਡੀ ਪੰਥਕ ਸੁਰਤ ਵਿੱਚ ਸਦਾ ਲਈ ਸਲਾਮਤ ਹੈ। ਸੰਘਰਸ਼ ਦੌਰਾਨ ਸਿੱਖਾਂ ਦਾ ਸ਼ਸਤਰਾਂ ਨਾਲ ਪਿਆਰ ਮਹਿਬੂਬ ਨਾਲ ਇਸ਼ਕ ਤੋਂ ਵੀ ਵੱਧ ਕੇ ਦੇਖਿਆ ਹੈ। ਬਹੁਤ ਸਿੰਘ ਸ਼ਸਤਰਾਂ ਦੀ ਪੂਜਾ ਕਰਦੇ ਸਨ ਅਤੇ ਉਹਨਾਂ ਦਾ ਕਦੀ ਵਸਾਹ ਨਹੀਂ ਸਨ ਕਰਦੇ। ਸ਼ਸਤਰ ਨੂੰ ਇੱਕ ਪਲ ਵੀ ਆਪਣੇ ਤੋਂ ਦੂਰ ਨਹੀਂ ਸਨ ਕਰਦੇ। ਮੈਨੂੰ ਜਥੇਦਾਰ ਗੁਰਜੰਟ ਸਿੰਘ ਦੇ ਬੋਲ ਯਾਦ ਹਨ। ਉਹ ਕਹਿੰਦਾ ਸੀ, ਜੇ ਸ਼ਸਤਰ ਦਾ ਲੋਹਾ ਮੇਰੇ ਸਰੀਰ ਨਾਲ ਨਾ ਲੱਗਦਾ ਹੋਵੇ ਤਾਂ ਮੈਨੂੰ ਕੁਝ ਘਾਟ ਮਹਿਸੂਸ ਹੁੰਦੀ ਰਹਿੰਦੀ ਹੈ। ਅਵਤਾਰ ਸਿੰਘ ਬ੍ਰਹਮਾ ਅਤੇ ਕਮਲਜੀਤ ਸਿੰਘ ਸੁਲਤਾਨਵਿੰਡ ਸ਼ਸਤਰ ਨੂੰ ਸੀਸ ਨਾਲ ਲਗਾ ਕੇ ਦਿਨ ਦੀ ਸ਼ੁਰੂਆਤ ਕਰਦੇ ਸਨ। ਸੁਖਦੇਵ ਸਿੰਘ ਸੁੱਖਾ ਕਹਿੰਦਾ ਸੀ ਕਿ ਜਦ ਮੇਰੇ ਡੱਬ ਵਿੱਚ ਪਿਸਤੌਲ ਹੁੰਦਾ ਹੈ ਤਾਂ ਮੈਂ ਆਪਣੇ ਆਪ ਨੂੰ ਮੁਕੰਮਲ ਆਜ਼ਾਦ ਸਮਝਦਾ ਹਾਂ, ਦੁਨੀਆ ਦੀ ਕੋਈ ਪਰਵਾਹ ਨਹੀਂ ਰਹਿੰਦੀ। ਕਈ ਸਿੰਘ ਆਪਣੇ ਪਿਆਰੇ ਸ਼ਸਤਰ ਨਾਲੋਂ ਵਿਛੜ ਕੇ ਬਿਮਾਰ ਹੋ ਜਾਂਦੇ ਸਨ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਦਿੱਤਾ ਹੋਇਆ ਸਪੈਸ਼ਲ ਅਠੱਤੀ ਬੋਰ ਦਾ ਰਿਵਾਲਵਰ ਸਾਡੇ ਕੋਲੋਂ ਖੁੱਸ ਗਿਆ ਤਾਂ ਚਾਚਾ ਮਥੁਰਾ ਸਿੰਘ, ਜਿਹਨੂੰ ਇਹ ਅਮਾਨਤ ਭਾਈ ਬਖਸ਼ੀਸ਼ ਸਿੰਘ ਮਾਲੋਵਾਲ ਨੇ ਦਿੱਤੀ ਸੀ, ਬਹੁਤ ਚਿਰ ਡੂੰਘੀ ਉਦਾਸੀ ਵਿੱਚ ਚਲਾ ਗਿਆ। ਸਿੱਖਾਂ ਬਾਰੇ ਮੈਂ ਵੇਖਿਆ ਹੈ ਕਿ ਉਹ ਹੋਰ ਕੌਮਾਂ ਦੇ ਮੁਕਾਬਲੇ ਸ਼ਸਤਰ ਨਾਲ ਬਹੁਤ ਛੇਤੀ ਇੱਕਮਿੱਕ ਹੋ ਜਾਂਦੇ ਹਨ, ਜਾਂ ਕਹਿ ਲਓ ਕਿ ਉਸ ਬਾਰੇ ਸਭ ਕੁਝ ਜਾਣ ਲੈਂਦੇ ਹਨ। ਅਫਗਾਨਿਸਤਾਨ ਵਿੱਚ ਜਿੱਥੇ ਹਰ ਤਰ੍ਹਾਂ ਦੇ ਹਥਿਆਰ ਮੌਜੂਦ ਸਨ, ਉੱਥੇ ਇੱਕ ਪਠਾਣ ਜੋ ਖੁਦ ਸ਼ਸਤਰ ਸ਼ਸਤਰਾਂ ਨਾਲ ਬਹੁਤ ਪਿਆਰ ਕਰਦਾ ਸੀ, ਉਸ ਦਾ ਕਹਿਣਾ ਸੀ ਕਿ ਤੁਹਾਡੇ ਅਤੇ ਸਾਡੇ ਵਿੱਚ ਇਹੋ ਸਾਂਝ ਹੈ ਮੈਂ ਇਹ ਵੀ ਵੇਖਿਆ ਕਿ ਸਿੱਖ ਨੌਜਵਾਨਾਂ ਨੂੰ ਹੋਰਾਂ ਦੇ ਮੁਕਾਬਲੇ ਹਥਿਆਰ ਚਲਾਉਣ ਦੀ ਸਿਖਲਾਈ ਦੀ ਲੋੜ ਵੀ ਘੱਟ ਪੈਂਦੀ ਹੈ। ਪੰਜਾਬ ਵਿੱਚ ਸਾਡੇ ਕੋਲ ਕਿਸੇ ਤਰ੍ਹਾਂ ਸਿਖਲਾਈ ਦਾ ਕੋਈ ਥਾਂ ਨਹੀਂ ਸੀ ਤੇ ਨਾ ਹੀ ਹਾਲਾਤ ਸਨ। ਬਹੁਤੇ ਸਿੰਘ ਬਿਨਾਂ ਸਿਖਲਾਈ ਦੇ ਹੀ ਹਮਲਿਆਂ ਤੇ ਮੁਕਾਬਲਿਆਂ ਦੀ ਸ਼ੁਰੂਆਤ ਕਰਦੇ ਅਤੇ ਗੁਰੀਲਾ ਜੰਗ ਦੇ ਮਾਹਰ ਬਣ ਜਾਂਦੇ। ਇਹ ਗੱਲ ਸਾਡੇ ਆਪਣੇ ਤਜਰਬੇ ਦੇ ਹਿਸਾਬ ਨਾਲ ਕਹਿ ਸਕਦਾ ਹਾਂ ਕਿ ਮੈਂ ਜਿਹੜੇ ਹਥਿਆਰ ਵਰਤੇ, ਰਿਵਾਲਵਰ, ਪਿਸਤੌਲ, ਅਸਾਲਟ, ਥਾਮਸਨ ਗਨ, ਸਭ ਪਹਿਲੀ ਵਾਰ ਹਮਲੇ ਵੇਲੇ ਹੀ ਵਰਤੇ ਅਤੇ ਉਹਨਾਂ ਸਾਰਿਆਂ ਦਾ ਨਿਸ਼ਾਨਾ ਸਹੀ ਲੱਗਿਆ ਸੀ, ਜਿਵੇਂ ਕੋਈ ਪੇਸ਼ੇਵਰ ਨਿਸ਼ਾਨੇਬਾਜ਼ ਹੋਵੇ। ਇਹਦੇ ਵਿੱਚ ਮੇਰਾ ਆਪਣਾ ਕੁਝ ਵੀ ਨਹੀਂ ਸੀ, ਇਹ ਤਾਂ ਵਿਰਾਸਤ ਅਤੇ ਪਰੰਪਰਾ ਦੀ ਹੀ ਦੇਣ ਸੀ। ਮੇਰੇ ਇਹ ਲਿਖਣ ਦਾ ਭਾਵ ਇਹ ਨਹੀਂ ਕਿ ਸਿੱਖਾਂ ਨੂੰ ਸਿਖਲਾਈ ਦੀ ਜ਼ਰੂਰਤ ਨਹੀਂ ਹੈ, ਪਰ ਸਾਡਾ ਤਜਰਬਾ ਰਿਹਾ ਹੈ ਕਿ ਸਿੱਖ ਹਥਿਆਰ ਚਲਾਉਣੇ ਬਹੁਤ ਛੇਤੀ ਸਿੱਖਦਾ ਹੈ। ਜਦ ਜੰਗ ਦੇ ਹਾਲਾਤ ਹੋਣ ਅਤੇ ਜੰਗ ਪੰਥ ਲਈ ਹੋਵੇ ਤਾਂ ਉਹਨੂੰ ਕੁਝ ਸਿਖਾਉਣ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ, ਉਹ ਜਮਾਂਦਰੂ ਹੀ ਸਿੱਖਿਆ ਸਿਖਾਇਆ ਹੁੰਦਾ ਹੈ। ਇਹ ਗੁਰੂ ਨੇ ਸਾਨੂੰ ਬਹੁਤ ਵੱਡਾ ਗੁਣ ਦਿੱਤਾ ਹੈ ਜੋ ਹੋਰਨਾਂ ਵਿੱਚ ਜ਼ਿਆਦਾ ਮਿਹਨਤ ਅਤੇ ਸਿਖਲਾਈ ਨਾਲ ਆਉਂਦਾ ਹੈ। ਕਿਸੇ ਮੁਸ਼ਕਲ ਸਮੇਂ, ਖਾਸ ਕਰਕੇ ਜੰਗ ਜੋ ਮੁਸ਼ਕਲ ਦੀ ਟੀਸੀ ਹੁੰਦੀ ਹੈ, ਅਜਿਹੇ ਸਮੇਂ ਵਿੱਚ ਆਮ ਲੋਕ ਸੁੱਧ-ਬੁੱਧ ਗੁਆ ਲੈਂਦੇ ਹਨ ਅਤੇ ਤਾਕਤਵਰ ਧਿਰ ਦੇ ਦਬਾਅ ਵਿੱਚ ਚੱਲਣ ਲੱਗ ਪੈਂਦੇ ਹਨ। ਉਸ ਵਕਤ ਉਹਨਾਂ ਉੱਤੇ ਕੁਝ ਵੀ ਲਾਗੂ ਕੀਤਾ ਜਾ ਸਕਦਾ ਹੈ, ਪਰ ਅਸਲ ਜੰਗਜੂ ਬੰਦੇ ਅਜਿਹੇ ਹਾਲਾਤ ਵਿੱਚ ਆਪਣੇ ਆਪ ਨੂੰ ਸਮਰੱਥ ਬਣਾ ਕੇ ਸਮੇਂ ਦੇ ਹਾਣੀ ਹੋ ਜਾਂਦੇ ਹਨ। ਇਹ ਉਹਨਾਂ ਦੇ ਪਿਛੋਕੜ ਵਿੱਚ ਪਈ ਸਮੂਹਕ ਸੋਚ ਅਤੇ ਰਵਾਇਤ ਦੀ ਹੀ ਦੇਣ ਹੁੰਦਾ ਹੈ। ਖਾਲਸੇ ਵਿੱਚ ਇਹ ਗੁਣ ਸਭ ਤੋਂ ਵੱਧ ਨਿੱਖਰ ਕੇ ਸਾਹਮਣੇ ਆਉਂਦਾ ਹੈ। ਜੰਗ ਵਿੱਚ ਉਹ ਇੱਕ ਸਿੱਖ ਆਮ ਤੋਂ ਖਾਸ ਹੋ ਜਾਂਦਾ ਹੈ ਤੇ ਆਪਣੀ ਸਮੂਹਕ ਯਾਦ ਅਤੇ ਪਰੰਪਰਾ ਵਿੱਚ ਜੀ ਉੱਠਦਾ ਹੈ। ਹੁਣ ਅਜਿਹੇ ਵੇਲੇ ਉਹ ਇੱਕ ਤੇ ਇਕੱਲਾ ਇਕੱਲਾ ਨਹੀਂ ਰਹਿੰਦਾ, ਸਮੁੱਚੇ ਰੂਪ ਵਿੱਚ ਇੱਕ ਬਣ ਕੇ ਕੰਮ ਕਰਦਾ ਹੈ ਤੇ ਇਤਿਹਾਸ ਤੇ ਪਰੰਪਰਾ ਦੀ ਝੋਲੀ ਵਿੱਚ ਪਏ ਗੁਣਾਂ ਨਾਲ ਆਪਣੇ ਆਪ ਨੂੰ ਸਰਸ਼ਾਰ ਕਰ ਲੈਂਦਾ ਹੈ। ਦੁਸ਼ਮਣ ਨੂੰ ਇਹ ਗੱਲ ਦੀ ਕੋਈ ਸਮਝ ਨਹੀਂ ਪੈਂਦੀ ਕਿ ਇਹ ਦੱਬੇ ਖਿੰਡੇ ਹੋਏ, ਆਗੂਹੀਣ ਅਤੇ ਅਸਿੱਖਿਅਤ ਲੋਕ ਦੁਬਾਰਾ ਇੱਕਦਮ ਕਿਵੇਂ ਜੁੜ ਪਏ। ਦੁਸ਼ਮਣ ਨੂੰ ਤਾਂ ਕੀ, ਸਾਡੇ ਆਮ ਆਗੂਆਂ ਅਤੇ ਬੁੱਧੀਮਾਨਾਂ ਨੂੰ ਵੀ ਇਸ ਵਰਤਾਰੇ ਦੀ ਸਮਝ ਨਹੀਂ ਪੈਂਦੀ ਤੇ ਉਹ ਸਹਿਮ ਭਰੀ ਹੈਰਾਨਗੀ ਵਿੱਚ ਆ ਜਾਂਦੇ ਹਨ। ਖਾੜਕੂ ਸੰਘਰਸ਼ ਦੇ ਮੱਠੇ ਪੈਣ ਤੋਂ ਬਾਅਦ ਵੀ ਜਦੋਂ ਜਦੋਂ ਇਹੋ ਜਿਹੀ ਸਥਿਤੀ ਬਣੀ ਤਾਂ ਪੰਥਕ ਜਲੌ ਦਾ ਝਲਕਾਰਾ ਇਸੇ ਤਰ੍ਹਾਂ ਹੀ ਵਾਪਰਿਆ। ਕਿਸਾਨ ਸੰਘਰਸ਼ ਇਸ ਦੀ ਤਾਜ਼ਾ ਮਿਸਾਲ ਹੈ। ਮੁਸ਼ਕਲ ਸਮੇਂ ਖਾਲਸੇ ਦੇ ਗੁਣ ਅਮਲ ਸਮੂਹ ਵਿੱਚ ਆ ਜਾਂਦੇ ਹਨ। ਸਮੂਹ ਦੇ ਛੋਟੇ ਤੇ ਅਣਜਾਣੇ ਹਿੱਸੇ ਵੀ ਕਮਾਲ ਨਾਲ ਸਰਗਰਮ ਹੋ ਜਾਂਦੇ ਹਨ। ਅਗਵਾਈ ਕਿਸੇ ਬੰਦੇ ਦੀ ਥਾਂ ਸੰਗਤ ਕੋਲ ਆ ਜਾਂਦੀ ਹੈ ਤੇ ਚੜ੍ਹਦੀ ਕਲਾ ਵਾਲੀ ਰੌਂ ਵਗ ਪੈਂਦੀ ਹੈ। ਦਿੱਲੀ ਸਰਹੱਦ ਤੇ ਇਹ ਚੜ੍ਹਦੀ ਕਲਾ ਹਰ ਉਸ ਬੰਦੇ ਨੇ ਮਹਿਸੂਸ ਕੀਤੀ ਹੋਵੇਗੀ ਜਿਹੜਾ ਕਿਸਾਨ ਮੋਰਚੇ ਉੱਤੇ ਗਿਆ ਸੀ। ਜੰਗ ਦੇ ਹਾਲਾਤ ਵਿੱਚ ਖਾਲਸੇ ਦੇ ਜਵਾਨਾਂ ਨੂੰ ਸ਼ਸਤਰ ਕਲਾ, ਨੀਤੀ ਅਤੇ ਪੈਂਤੜਾ, ਵਾਰ ਤੇ ਬਚਾਓ, ਦੁਸ਼ਮਣ ਅਤੇ ਦੋਸਤ ਨੂੰ ਇਹਨਾਂ ਪੱਖਾਂ ਬਾਰੇ ਬਹੁਤ ਡੂੰਘੀ ਸਮਝ ਸਹਿਜੇ ਆ ਜਾਂਦੀ ਹੈ। ਡਾਂਗ ਤੋਂ ਲੈ ਕੇ ਅਸਾਲਟਾਂ ਆਦਿ ਹੋਰ ਕਿਸੇ ਵੀ ਹਥਿਆਰ ਬਾਰੇ ਉਹਨਾਂ ਨੂੰ ਛੇਤੀ ਹੀ ਸਭ ਕੁਝ ਪਤਾ ਲੱਗ ਜਾਂਦਾ ਹੈ।
ਮੈਂ ਸੰਘਰਸ਼ ਦੌਰਾਨ ਦੇਖਿਆ ਕਿ ਕਿਵੇਂ ਸਿੰਘਾਂ ਅਤੇ ਸ਼ਸਤਰਾਂ ਦਾ ਮੇਲ ਹੁੰਦਾ ਹੈ, ਕਿਵੇਂ ਉਹ ਇੱਕ ਦੂਜੇ ਵਿੱਚ ਰਚ ਮਿਚ ਜਾਂਦੇ ਹਨ। ਸਾਨੂੰ ਇਹ ਗੁਰੂ ਵੱਲੋਂ ਬਖਸ਼ਿਸ਼ ਹੈ ਕਿ ਮੁਸੀਬਤ ਸਮੇਂ ਅਸੀਂ ਦਬਦੇ ਨਹੀਂ ਅਤੇ ਨਾ ਹੀ ਝੁਕਦੇ ਹਾਂ, ਸਗੋਂ ਅੰਦਰ ਇੱਕ ਸੁੱਤੀ ਹੋਈ ਜੰਗਜੂ ਕਲਾ ਜਾਗ ਪੈਂਦੀ ਹੈ ਤੇ ਉਹ ਸਮੁੱਚੇ ਮਾਹੌਲ ਨਾਲ ਇੱਕ ਮਿੱਕ ਹੋ ਕੇ ਸੂਰਮਗਤੀ ਅਤੇ ਫਤਿਹ ਦੀ ਇਬਾਰਤ ਲਿਖ ਦਿੰਦੀ ਹੈ। ਪੰਜਾਬ ਉੱਤੇ ਕਾਬਜ਼ ਰਹੇ ਮੁਗਲਾਂ, ਫਰੰਗੀਆਂ ਅਤੇ ਹੁਣ ਬਿੱਪਰਵਾਦੀਆਂ ਨੂੰ ਸਾਡੀ ਇਸ ਸਿਫਤ ਬਾਰੇ ਕੁਝ ਨਾ ਕੁਝ ਪਤਾ ਹੈ। ਜਦੋਂ ਇਹ ਕਲਾ ਸੰਗਤੀ ਰੂਪ ਵਿੱਚ ਵਰਤਣੀ ਸ਼ੁਰੂ ਹੁੰਦੀ ਹੈ ਤਾਂ ਹਥਿਆਰ ਅਤੇ ਅਸਲਾ ਇੱਕ ਜੰਗੀ ਤਰਾਨੇ ਵਾਂਗ ਬਣ ਜਾਂਦੇ ਹਨ। ਅਸੀਂ ਇਹ ਖਾੜਕੂ ਸੰਘਰਸ਼ ਵਿੱਚ ਆਮ ਹੀ ਵਰਤਦਾ ਦੇਖਿਆ ਹੈ, ਭਾਵੇਂ ਕਿ ਸਾਨੂੰ ਇਸ ਦੀ ਬਹੁਤੀ ਸਮਝ ਨਹੀਂ ਸੀ ਲੱਗਦੀ। ਜਦੋਂ ਪਹਿਲੀ ਵਾਰ ਕਿਸੇ ਸਿੰਘ ਨੂੰ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਸਨ ਤਾਂ ਉਹਨਾਂ ਪਲਾਂ ਦਾ ਦ੍ਰਿਸ਼ ਦੇਖਣ ਵਾਲਾ ਹੁੰਦਾ ਸੀ। ਅਸਲ ਵਿੱਚ ਬਹੁਤੇ ਸਿੰਘ ਦਰਸ਼ਨਾਂ ਦੀ ਭਾਵਨਾ ਨਾਲ ਹੀ ਸ਼ਸਤਰਾਂ ਵੱਲ ਵੇਂਹਦੇ ਸੀ ਅਤੇ ਸ਼ਸਤਰਾਂ ਨੂੰ ਮਹਿਸੂਸ ਕਰਕੇ ਉਹਨਾਂ ਨੂੰ ਇੱਕ ਅਜੀਬ ਜਿਹੀ ਖੁਮਾਰੀ ਚੜ੍ਹਦੀ ਸੀ ਤੇ ਇੱਕ ਤ੍ਰਿਪਤੀ ਜਿਹੀ ਆ ਜਾਂਦੀ ਸੀ। ਇੱਕ ਵਾਰ ਬਟਾਲੇ ਕੋਲ ਤਿੰਨ ਅੱਲ੍ਹੜ ਉਮਰ ਦੇ ਨੌਜਵਾਨਾਂ ਨੂੰ ਜਦੋਂ ਨਵੀਆਂ ਅਸਾਲਟਾਂ ਫੜਾਈਆਂ ਤਾਂ ਉਹਨਾਂ ਦੇ ਹਾਲਾਤ ਰੋਣ ਵਰਗੇ ਹੋ ਗਏ। ਉਹਨਾਂ ਤੋਂ ਆਪਣਾ ਆਪ ਸਾਂਭਿਆ ਨਹੀਂ ਸੀ ਜਾ ਰਿਹਾ। ਉਹ ਤਾਂ ਸ਼ਸਤਰਾਂ ਨੂੰ ਇਵੇਂ ਮਿਲ ਰਹੇ ਸੀ ਜਿਵੇਂ ਕੋਈ ਨੌਜਵਾਨ ਆਪਣੇ ਪਿਆਰੇ ਨੂੰ ਮਿਲ ਰਿਹਾ ਹੋਵੇ। ਮੈਨੂੰ ਖੁਸ਼ੀ ਵੀ ਹੋਈ, ਪਰ ਦਿਲ ਦੇ ਕਿਸੇ ਕੋਨੇ ਵਿੱਚ ਇੱਕ ਚੀਸ ਵੀ ਉੱਠੀ ਕਿ ਹਥਿਆਰਾਂ ਨਾਲ ਇਹਨਾਂ ਦੇ ਇਸ਼ਕ ਦੇ ਦਿਨ ਬਹੁਤ ਥੋੜ੍ਹੇ ਹਨ। ਰੂਪੋਸ਼ ਜ਼ਿੰਦਗੀ ਵਿੱਚ ਹਥਿਆਰ ਦੀ ਬਹੁਤ ਅਹਿਮੀਅਤ ਹੁੰਦੀ ਹੈ। ਪੰਜਾਬ ਵਿੱਚ ਨਾ ਕੋਈ ਜੰਗਲ ਸੀ, ਨਾ ਪਹਾੜ ਤੇ ਨਾ ਹੀ ਸਾਡੇ ਲਈ ਕੋਈ ਮਹਿਫੂਜ਼ ਇਲਾਕਾ ਸੀ। ਸਿੰਘਾਂ ਨੇ ਪਿੰਡਾਂ ਸ਼ਹਿਰਾਂ ਵਿੱਚ ਲੋਕਾਂ ਦੇ ਜੰਗਲ ਵਿੱਚ ਹੀ ਸਮਾਉਣਾ ਹੁੰਦਾ ਸੀ। ਇਹੋ ਜਿਹੀ ਜ਼ਿੰਦਗੀ ਲਈ ਇੱਕ ਛੋਟੇ ਹਥਿਆਰ ਦਾ ਹੋਣਾ ਲਾਜ਼ਮੀ ਸ਼ਰਤ ਸੀ। ਪਰ ਮੈਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਦੇਖਿਆ ਕਿ ਲਾਜ਼ਮੀ ਸ਼ਰਤ ਵੀ ਸਾਡੇ ਸਿੰਘਾਂ ਲਈ ਕਦੇ ਪੂਰੀ ਨਹੀਂ ਸੀ ਹੋਈ। ਬਹੁਤ ਸਾਰੇ ਸਿੰਘਾਂ ਕੋਲ ਆਪਣੀ ਰੱਖਿਆ ਲਈ ਛੋਟਾ ਹਥਿਆਰ ਵੀ ਨਹੀਂ ਹੁੰਦਾ ਸੀ। ਕਾਫੀ ਵੱਡਾ ਹਿੱਸਾ ਇਹਨਾਂ ਨੂੰ ਉਡੀਕਦਾ ਅਤੇ ਅਗਲੀ ਦੁਨੀਆ ਨੂੰ ਤੁਰ ਗਿਆ। ਸੰਘਰਸ਼ ਦੇ ਆਖਰੀ ਦੌਰ ਵਿੱਚ ਇਹ ਬੜਾ ਨਾਜ਼ੁਕ ਸੱਚ ਸੀ ਕਿ ਕੈਟਾਂ, ਮੁਖਬਰਾਂ, ਲੁਟੇਰੇ ਅਤੇ ਜਰਾਇਮ ਪੇਸ਼ਾ ਲੋਕਾਂ ਕੋਲ ਸਿੰਘਾਂ ਤੋਂ ਜ਼ਿਆਦਾ ਅਤੇ ਵਧੀਆ ਅਸਲਾ ਸੀ। ਇਹਨਾਂ ਵਿੱਚੋਂ ਵੱਡਾ ਹਿੱਸਾ ਸੰਘਰਸ਼ ਦੇ ਨਾਂ ਤੇ ਹੀ ਕਾਰਵਾਈਆਂ ਕਰ ਰਿਹਾ ਸੀ ਅਤੇ ਲੋਕਾਂ ਵਿੱਚ ਸਾਨੂੰ ਬਦਨਾਮ ਕਰ ਰਿਹਾ ਸੀ। ਬਾਹਰ ਵਾਲੀ ਦੁਨੀਆ ਨੂੰ ਤਾਂ ਇਸ ਬਾਰੇ ਕੀ ਪਤਾ ਹੋਣਾ ਸੀ। ਸਾਰੇ ਪੰਜਾਬੀਆਂ ਨੂੰ ਵੀ ਇਸ ਬਾਰੇ ਪੂਰਾ ਪਤਾ ਨਹੀਂ ਸੀ ਕਿ ਜਾਂ ਕਹਿ ਲਓ ਕਿ ਉਹਨਾਂ ਕੋਲ ਗਲਤ ਜਾਣਕਾਰੀ ਸੀ। ਹਕੂਮਤ ਦਾ ਸ਼ਸਤਰਾਂ ਬਾਰੇ ਵਕਤੀ ਪ੍ਰਚਾਰ ਹੁਣ ਵੀ ਸੰਘਰਸ਼ ਖਿਲਾਫ ਸਦੀਵੀ ਸੱਚ ਵਾਂਗ ਪਕਾਇਆ ਜਾ ਰਿਹਾ ਹੈ। ਹੁਣ ਅਸੀਂ ਕਈ ਵਾਰ ਦੇਖਦੇ ਹਾਂ, ਉਸ ਵਕਤ ਕਈ ਸਿੰਘ ਹਥਿਆਰਾਂ ਨਾਲ ਆਪਣੀਆਂ ਫੋਟੋਆਂ ਜਾਂ ਵੀਡੀਓ ਬਣਾ ਲੈਂਦੇ ਸਨ। ਇਹੋ ਜਿਹੇ ਸਿੰਘਾਂ ਦੀ ਗਿਣਤੀ ਥੋੜ੍ਹੀ ਹੀ ਹੋਵੇਗੀ, ਕਿਉਂਕਿ ਜ਼ਿਆਦਾਤਰ ਸਿੰਘ ਆਪਣੀ ਤਸਵੀਰ ਨਹੀਂ ਸੀ ਖਿਚਵਾਉਂਦੇ। ਪਰ ਇਹੋ ਜਿਹਾ ਹਿੱਸਾ ਵੀ ਸਦਾ ਮੌਜੂਦ ਹੁੰਦਾ ਸੀ ਜੋ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਸੀ ਕਿ ਸ਼ਸਤਰਾਂ ਸਮੇਤ ਲੋਕਾਂ ਵਿੱਚ ਜਾਣ ਦੀ ਖੁਸ਼ੀ ਮਹਿਸੂਸ ਕਰਦਾ ਸੀ। ਬਹੁਤ ਲੋਕ ਸਾਨੂੰ ਸ਼ਰਧਾ ਤੇ ਪਿਆਰ ਨਾਲ ਆਪਣੇ ਰਵਾਇਤੀ ਜਾਂ ਅਗਨ ਸ਼ਸਤਰ ਵੀ ਭੇਟ ਕਰਦੇ ਸੀ। ਕਈ ਲੋਕ ਇਹ ਵੀ ਕਹਿ ਦਿੰਦੇ ਸੀ ਕਿ ਤੁਸੀਂ ਸਾਡਾ ਲਾਇਸੈਂਸੀ ਅਸਲਾ ਲੁੱਟ ਦੇ ਬਹਾਨੇ ਲੈ ਜਾਓ। ਲੁਧਿਆਣੇ ਦੇ ਇੱਕ ਜਥੇਦਾਰ ਨੇ ਉੱਨੀ ਸੌ ਬਾਹਠ ਦੀ ਜੰਗ ਵੇਲੇ ਦਾ ਤੀਹ ਬੋਰ ਦਾ ਚੀਨੀ ਮਾਊਜ਼ਰ ਬਹੁਤ ਸੰਭਾਲ ਕੇ ਰੱਖਿਆ ਹੋਇਆ ਸੀ। ਸੰਘਰਸ਼ ਵੇਲੇ ਉਹਨਾਂ ਨੇ ਆਪ ਚਾਚਾ ਮਥੁਰਾ ਸਿੰਘ ਨੂੰ ਦੇ ਦਿੱਤਾ ਤੇ ਕਿਹਾ ਕਿ ਇਸ ਨਾਲ ਕਿਸੇ ਵੱਡੇ ਦੁਸ਼ਟ ਨੂੰ ਸੋਧਿਓ। ਉਹ ਜਥੇਦਾਰ ਦੀ ਰੀਝ ਵੀ ਪੂਰੀ ਹੋਈ ਕਿ ਹਰਜਿੰਦਰ ਸਿੰਘ ਜਿੰਦੇ ਅਤੇ ਸੁਖਦੇਵ ਸਿੰਘ ਸੁੱਖੇ ਨੇ ਇਸ ਸ਼ਸਤਰ ਨਾਲ ਹੀ ਜਨਰਲ ਵੈਦਿਆ ਨੂੰ ਸੋਧਿਆ। ਬਲਵਿੰਦਰ ਸਿੰਘ ਜਟਾਣੇ ਕੋਲ ਇੱਕ ਛੋਟਾ ਜਿਹਾ ਉੱਪਰਲੀ ਜੇਬ ਵਿੱਚ ਪੈਣ ਵਾਲਾ ਪੱਚੀ ਬੋਰ ਦਾ ਪਿਸਤੌਲ ਸੀ, ਜੋ ਉਸ ਨੂੰ ਕਿਸੇ ਸ਼ੁਭ ਚਿੰਤਕ ਪੁਲਿਸ ਅਫਸਰ ਨੇ ਦੇ ਦਿੱਤਾ ਸੀ। ਸਵਰਨ ਸਿੰਘ ਜਵੰਦਾ ਨੇ ਮੈਨੂੰ ਐਸ ਡਬਲਿਊ ਦਾ ਅਠੱਤੀ ਬੋਰ ਦਾ ਸਪੈਸ਼ਲ ਖੂਬਸੂਰਤ ਰਿਵਾਲਵਰ ਦਿਖਾਇਆ ਸੀ, ਜੋ ਉਸ ਨੂੰ ਯੂਪੀ ਦੇ ਇੱਕ ਵੈਲੀ ਨੇ ਦਿੱਤਾ ਸੀ। ਗੁਰਜੀਤ ਸਿੰਘ ਸਿੱਖ ਸਟੂਡੈਂਟ ਫੈਡਰੇਸ਼ਨ ਕੋਲ ਇੱਕ ਬਾਰਾਂ ਬੋਰ ਦੀ ਗਿੜਵੀਂ ਗੰਨ ਸੀ, ਜਿਹੜੀ ਉਸ ਨੂੰ ਕਿਸੇ ਪਰਿਵਾਰ ਨੇ ਪ੍ਰੇਮ ਵਿੱਚ ਭੇਟ ਕੀਤੀ ਸੀ। ਅੰਮ੍ਰਿਤਸਰ ਦੇ ਇੱਕ ਵੈਲੀ ਨੇ ਸਾਨੂੰ ਏਅਰ ਪੰਦਰਾਂ ਅਮਰੀਕੀ ਬੰਦੂਕ ਤੋਹਫੇ ਵਜੋਂ ਦਿੱਤੀ ਸੀ। ਸੰਘਰਸ਼ ਦੌਰਾਨ ਹਥਿਆਰਾਂ ਦਾ ਸਿਲਸਿਲਾ ਵੀ ਸੀ ਸੰਗਤ ਵਿੱਚ ਚੱਲ ਰਿਹਾ ਸੀ। ਸੱਚ ਹੈ ਕਿ ਪੰਜਾਬ ਵਿੱਚ ਜਿੰਨੇ ਹਥਿਆਰ ਪਾਰ ਤੋਂ ਆਏ, ਉਹਨਾਂ ਵਿੱਚੋਂ ਵੱਡਾ ਹਿੱਸਾ ਬਿਨਾਂ ਸਾਡੇ ਕੰਮ ਆਏ ਹੀ ਫੜਿਆ ਗਿਆ। ਇਹਨਾਂ ਹਥਿਆਰਾਂ ਵਿੱਚੋਂ ਕੁਝ ਹਥਿਆਰ ਮੁੜ ਸਾਡੇ ਨਾਂ ਤੇ ਹੀ ਆਮ ਲੋਕਾਂ ਵਿੱਚ ਵਰਤੇ ਗਏ। ਲੁਟੇਰੇ ਟੋਲਿਆਂ ਜਾਂ ਕੈਟਾਂ ਕੋਲ ਵੀ ਸਾਡੇ ਹਥਿਆਰ ਚਲੇ ਗਏ। ਸੰਨ ਉੱਨੀ ਸੌ ਅਠਾਸੀ ਤੋਂ ਬਾਅਦ ਇੱਕ ਵਾਰ ਇਹੋ ਜਿਹਾ ਸਮਾਂ ਵੀ ਸੀ, ਜਿਹੜਾ ਬੰਦਾ ਵੀ ਸਰਹੱਦ ਪਾਰ ਕਰਦਾ ਸੀ, ਉਸ ਨੂੰ ਉੱਥੋਂ ਇੱਕ ਹਥਿਆਰ ਮਿਲ ਜਾਂਦਾ ਸੀ। ਉਸ ਵਕਤ ਉਹ ਹਥਿਆਰ ਗਲਤ ਹੱਥਾਂ ਵਿੱਚ ਵੀ ਚਲੇ ਗਏ। ਇਸ ਤੋਂ ਬਾਅਦ ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਤਸਦੀਕ ਤੇ ਜ਼ਿੰਮੇਵਾਰੀ ਨਾਲ ਹੀ ਹਥਿਆਰ ਦਿੱਤੇ ਜਾਣ। ਜਦੋਂ ਖਾੜਕੂ ਸੰਘਰਸ਼ ਸ਼ੁਰੂ ਹੋਇਆ, ਉਦੋਂ ਤੋਂ ਹੀ ਲੋਕਾਂ ਵਿੱਚ ਸੰਘਰਸ਼ ਲਈ ਸਤਿਕਾਰ ਅਤੇ ਅਦਬ ਕਾਰਨ ਇੱਕ ਇਹੋ ਜਿਹਾ ਹਿੱਸਾ ਵੀ ਸਰਗਰਮ ਹੋ ਗਿਆ, ਜੋ ਹਥਿਆਰ ਨੂੰ ਨਿੱਜੀ ਫਾਇਦੇ ਲਈ ਵਰਤਦਾ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁੰਦਿਆਂ ਵੀ ਜਰਾਇਮ ਪੇਸ਼ਾ ਤੇ ਮੌਕਾ ਪ੍ਰਸਤ ਅਨਸਰ ਸੰਘਰਸ਼ ਦੇ ਨਾਂ ਹੇਠਾਂ ਲੋਕਾਂ ਤੋਂ ਪੈਸਾ ਅਤੇ ਅਸਲਾ ਲੁੱਟਣ ਲੱਗ ਪਏ ਸਨ। ਸੰਤ ਜੀ ਨੇ ਕਈ ਵਾਰ ਇਸ ਬਾਰੇ ਚੌਕਸ ਵੀ ਕੀਤਾ ਅਤੇ ਸਿੱਖਾਂ ਦੇ ਹਥਿਆਰਾਂ ਨਾਲ ਰਿਸ਼ਤੇ ਬਾਰੇ ਚਾਨਣਾ ਵੀ ਪਾਇਆ ਸੀ। ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਹਾਲੇ ਅਸੀਂ ਸੰਘਰਸ਼ ਲਈ ਜ਼ਮੀਨ ਤਿਆਰ ਕਰ ਰਹੇ ਸੀ, ਤਾਂ ਇਹ ਹਿੱਸਾ ਉਸ ਵਕਤ ਵੀ ਆਪਣਾ ਕੰਮ ਸ਼ੁਰੂ ਕਰ ਚੁੱਕਾ ਸੀ। ਲੋਕਾਂ ਤੋਂ ਚਿੱਠੀਆਂ ਤੇ ਡਰਾਵਿਆਂ ਰਾਹੀਂ ਪੈਸੇ ਇਕੱਠੇ ਕਰਨੇ ਵੀ ਸ਼ੁਰੂ ਕਰ ਦਿੱਤੇ ਸਨ। ਹਾਲੇ ਅਸੀਂ ਰੂਪੋਸ਼ ਵੀ ਨਹੀਂ ਹੋਏ ਸੀ ਕਿ ਸਾਡੇ ਕੋਲ ਲੁਧਿਆਣੇ ਦਾ ਇੱਕ ਅਮੀਰ ਬੰਦਾ ਆਇਆ, ਜਿਸ ਕੋਲੋਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਂ ਤੇ ਦੋ ਲੱਖ ਰੁਪਏ ਮੰਗੇ ਗਏ ਸਨ। ਅਸੀਂ ਕਿਸੇ ਤਰ੍ਹਾਂ ਉਹਨਾਂ ਬੰਦਿਆਂ ਬਾਰੇ ਪਤਾ ਕਰਾਇਆ ਤਾਂ ਉਹ ਨਸ਼ਈ ਅਤੇ ਮੁਜਰਮ ਕਿਸਮ ਦੇ ਬੰਦੇ ਸਨ, ਜੋ ਮੌਕੇ ਦਾ ਫਾਇਦਾ ਉਠਾ ਰਹੇ ਸਨ। ਇਹਨਾਂ ਨੇ ਪਹਿਲਾਂ ਲੋਕਾਂ ਤੋਂ ਹੀ ਹਥਿਆਰ ਲੁੱਟੇ ਅਤੇ ਫਿਰ ਉਹਨਾਂ ਹਥਿਆਰਾਂ ਨਾਲ ਡਾਕੇ ਮਾਰਨੇ ਸ਼ੁਰੂ ਕਰ ਦਿੱਤੇ। ਕਈ ਥਾਂ ਆਮ ਬੰਦੇ ਵੀ ਮਾਰ ਦਿੱਤੇ। ਕਈ ਵਾਰ ਇਹ ਫੜੇ ਵੀ ਜਾਂਦੇ ਅਤੇ ਕਈ ਵਾਰ ਪੁਲਿਸ ਵਾਲੇ ਇਹਨਾਂ ਨੂੰ ਇਨਾਮ ਲੈਣ ਲਈ ਖਾੜਕੂ ਬਣਾ ਕੇ ਮਾਰ ਵੀ ਦਿੰਦੇ ਸਨ। ਕਈ ਵਾਰ ਸਾਡੇ ਸਿੰਘਾਂ ਵਿੱਚੋਂ ਵੀ ਯੋਗ ਸਜ਼ਾ ਦਿੱਤੀ ਜਾਂਦੀ ਸੀ, ਪਰ ਇਹ ਸਿਲਸਿਲਾ ਰੁਕਿਆ ਨਹੀਂ, ਕਦੇ ਵੀ ਨਹੀਂ।
ਜਾਂ ਘੱਟ ਜ਼ਰੂਰ ਹੁੰਦਾ। ਉੱਨੀ ਸੌ ਅਠਾਸੀ ਈਸਵੀ ਵਿੱਚ ਦਰਬਾਰ ਸਾਹਿਬ ਉੱਤੇ ਦੂਜੇ ਹਮਲੇ ਵੇਲੇ ਇਹ ਕੰਮ ਬਹੁਤ ਵੱਧ ਗਿਆ ਸੀ। ਜਦੋਂ ਉੱਨੀ ਸੌ ਉਣਾਨਵੇਂ ਵਿੱਚ ਜਥੇਬੰਦੀਆਂ ਦੀ ਏਕਤਾ ਹੋਈ ਤਾਂ ਇਹ ਕੰਮ ਫਿਰ ਘਟ ਗਿਆ, ਪਰ ਫਿਰ ਜਦੋਂ ਉੱਨੀ ਸੌ ਇਕਾਨਵੇਂ ਮਗਰੋਂ ਸਰਕਾਰ ਨੇ ਇਹਨਾਂ ਲੋਕਾਂ ਨੂੰ ਵੱਡੀ ਪੱਧਰ ਤੇ ਆਪਣੇ ਟੋਲਿਆਂ ਵਿੱਚ ਭਰਤੀ ਕਰਨਾ ਸ਼ੁਰੂ ਕਰ ਦਿੱਤਾ ਤਾਂ ਇਹ ਕੰਮ ਬਹੁਤ ਵੱਧ ਗਿਆ। ਇੱਕ ਵਾਰ ਮੈਨੂੰ ਬਾਈ ਸੁਰਿੰਦਰ ਸਿੰਘ ਸ਼ਿੰਦਾ ਖਾਲਿਸਤਾਨ ਕਮਾਂਡੋ ਫੋਰਸ ਨੇ ਅਠੱਤੀ ਬੋਰ ਦਾ ਕੋਲਟ ਦਾ ਰਿਵਾਲਵਰ ਦਿਖਾਇਆ ਤੇ ਦੱਸਿਆ ਕਿ ਇਸ ਹਥਿਆਰ ਦੇ ਹੁਣ ਤੱਕ ਗਿਆਰਾਂ ਮਾਲਕ ਮਰ ਚੁੱਕੇ ਹਨ। ਇਹ ਹਥਿਆਰ ਦੀ ਲੰਬੀ ਕਹਾਣੀ ਹੈ ਤੇ ਜੁਰਮ ਦੀ ਦੁਨੀਆ ਵਿੱਚ ਇਹ ਹਥਿਆਰ ਕਿੰਨੇ ਹੱਥਾਂ ਵਿੱਚ ਲਿਆ ਗਿਆ। ਲੁਧਿਆਣੇ ਵਾਲਾ ਛੋਟੂ ਜੋ ਸਾਡੇ ਹਥਿਆਰ ਲੈ ਗਿਆ ਸੀ, ਕਿੰਨੇ ਹੀ ਕਤਲ ਹੋਏ, ਘਰ ਤਬਾਹ ਹੋਏ ਅਤੇ ਉਹ ਆਪ ਵੀ ਉਹਨਾਂ ਹਥਿਆਰਾਂ ਨਾਲ ਹੀ ਮਾਰਿਆ ਗਿਆ। ਸੰਘਰਸ਼ਦਾਨ ਸਿੰਘਾਂ ਦਾ ਸ਼ਸਤਰਾਂ ਨਾਲ ਪਿਆਰ ਬਹੁਤ ਜ਼ਿਆਦਾ ਸੀ। ਹਰ ਕੋਈ ਵਧੀਆ ਤੋਂ ਵਧੀਆ ਅਤੇ ਜ਼ਿਆਦਾ ਤੋਂ ਜ਼ਿਆਦਾ ਹਥਿਆਰ ਰੱਖਣਾ ਚਾਹੁੰਦਾ ਸੀ। ਜਥੇਬੰਦੀਆਂ ਦਾ ਆਪਸ ਵਿੱਚ ਸ਼ਸਤਰਾਂ ਕਰਕੇ ਤਣਾਅ ਜਾਂ ਟਕਰਾਅ ਵੀ ਹੋ ਜਾਂਦਾ ਸੀ। ਜੇ ਸ਼ੁਰੂ ਤੋਂ ਹੀ ਅਸਲੇ ਦੀ ਗਿਣਤੀ ਅਤੇ ਵਰਤੋਂ ਉੱਤੇ ਕਾਬੂ ਰਹਿੰਦਾ ਤਾਂ ਨਤੀਜੇ ਬਿਹਤਰ ਹੋਣੇ ਸਨ ਅਤੇ ਸਿੰਘਾਂ ਦਾ ਨੁਕਸਾਨ ਵੀ ਘੱਟ ਹੋਣਾ ਸੀ। ਇਹ ਗੱਲ ਸਾਨੂੰ ਉਦੋਂ ਵੀ ਪਤਾ ਸੀ ਤੇ ਅਸੀਂ ਕੋਸ਼ਿਸ਼ ਵੀ ਬਹੁਤ ਕੀਤੀ। ਇੱਕ ਵਾਰ ਕਿਸੇ ਹੱਦ ਤੱਕ ਕਾਮਯਾਬ ਵੀ ਹੋਏ, ਪਰ ਮੁਕੰਮਲ ਸੁਧਾਰ ਨਾ ਹੋ ਸਕਿਆ। ਵਾਹਿ।